ਅੱਜ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆਏ ਲੁਧਿਆਣੇ ਦੇ ਵਿੱਚ ਵਿਖੇ ਚੋਣ ਪ੍ਰਚਾਰ ਕਰਨ ਲਈ। ਇਲੈਕਸ਼ਨ ਹੈ, ਲੁਧਿਆਣੇ ਪੱਛਮੀ ਦੀ ਬਾਈਪੋਲ ਹੈ, ਹਰ ਪਾਰਟੀ ਨੂੰ ਹੱਕ ਹੈ ਆ ਕੇ ਪ੍ਰਚਾਰ ਕਰਨ ਦਾ। ਪਰ ਅੱਜ ਬੜਾ ਦੁੱਖ ਹੋਇਆ ਕਿ ਪੰਜਾਬ ਚ ਆ ਕੇ, ਲੁਧਿਆਣੇ ਚ ਆ ਕੇ, ਸਾਡਾ ਪਾਣੀ ਪੀ ਕੇ ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਨਾਲ ਅੱਜ ਜਿਹੜਾ ਹੈ ਪੰਜਾਬ ਦੇ ਨਾਲ ਇਦਾਂ ਦਾ ਧੋਖਾ ਨਹੀਂ ਕਰਨਗੇ। ਅੱਜ ਇੱਥੇ ਆ ਕੇ ਹਿੰਮਤ ਦੇਖੋ ਤੁਸੀਂ, ਪੰਜਾਬ ਚ ਆ ਕੇ, ਲੁਧਿਆਣੇ ਚ ਆ ਕੇ ਉਹ ਸਰੇਆਮ ਕਹਿੰਦੇ ਆ ਕਿ ਹਾਂ, ਜੋ bbmb ਨੇ ਕੀਤਾ ਉਹ ਬਿਲਕੁਲ ਸਹੀ ਹੈ। ਇਸ ਦਾ ਮਤਲਬ ਸਾਫ਼ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋਈ, ਜਿਸ ਤਰੀਕੇ ਨਾਲ ਅੱਧੀ ਰਾਤੀ ਜਦੋਂ ਭਾਰਤ ਦੇ ਪਾਕਿਸਤਾਨ ਦੇ ਵਿੱਚ ਜੰਗ ਲੱਗੀ ਹੋਈ ਸੀ, ਬਲੈਕ ਆਊਟ ਸੀਗਾ, ਡਰੋਨ ਆ ਰਹੇ ਸੀ, ਰਾਕੇਟ ਆ ਰਹੇ ਸੀਗੇ, ਉਸ ਵੇਲੇ ਪੰਜਾਬ ਦੇ ਪਾਣੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ। ਕਦੀ ਚੇਅਰਮੈਨ ਭੇਜਤਾ, ਕਦੀ ਅਫਸਰ ਭੇਜਤੇ, ਅੱਧੀ ਰਾਤੀ ਸਵੇਰੇ 3 ਵਜੇ, 4 ਵਜੇ ਅਸੀਂ ਉਹ ਲੜਾਈ ਲੜੀ ਤੇ ਅੱਜ ਸਾਨੂੰ ਸਾਫ਼ ਹੋ ਗਿਆ ਇੱਥੋਂ ਜੋ ਸਟੇਟਮੈਂਟ ਅੱਜ ਨਾਇਬ ਸੈਣੀ ਜੀ ਨੇ ਦਿੱਤੀ ਹੈ ਕਿ ਇਸ ਸਾਰੀ ਚੋਰੀ ਦੇ, ਉਸ ਸਾਰੇ ਚੀਜ਼ ਦੇ bbmb ਨੂੰ ਕਿਸ ਤਰੀਕੇ ਨਾਲ ਉਸ ਦਾ ਦੁਰਉਪਯੋਗ ਕੀਤਾ ਗਿਆ, ਕਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦਾ ਦੁਰਉਪਯੋਗ ਕੀਤਾ ਗਿਆ, ਇਸ ਦਾ ਮਾਸਟਰਮਾਈਂਡ ਨਾਇਬ ਸੈਣੀ ਸੀ। ਮੈਂ ਹੈਰਾਨ ਹੈ ਕਿ ਤੁਸੀਂ ਸਾਡੇ ਪੰਜਾਬ ਚ ਆ ਕੇ ਫਿਰ ਤੁਸੀਂ ਗੱਲ ਕਰਦੇ ਹੋ ਕਿ ਅੱਛਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਹਾਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਅਸੀਂ ਤੁਹਾਨੂੰ ਪੀਣ ਵਾਸਤੇ ਪਾਣੀ ਦਿੱਤਾ, ਪਰ ਉਸ ਦੇ ਬਾਵਜੂਦ ਬਿਨਾਂ ਕਿਸੇ ਲੋੜ ਦੇ, ਨਾ ਤੁਹਾਨੂੰ ਖੇਤੀ ਵਾਸਤੇ, ਨਾ ਪਸ਼ੂਆਂ ਵਾਸਤੇ, ਨਾ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਸੀ, ਪਰ ਤੁਸੀਂ ਸਿਰਫ ਜਿਵੇਂ ਮੁਗਲਾਂ ਨੇ ਪੰਜਾਬ ਦੇ ਨਾਲ ਕੀਤਾ ਸੀ, ਜਿਵੇਂ ਮੁਗਲਾਂ ਨੇ ਸਾਡੀ ਧਰਤੀ ਨਾਲ ਕੀਤਾ ਸੀ, ਤੁਸੀਂ ਉਹ ਕੰਮ ਕੀਤਾ ਮੁਗਲਾਂ ਵਾਂਗ ਜਿਹੜਾ ਸਾਡੇ ਡਾਕਾ ਮਾਰਿਆ। ਨਾਇਬ ਸੈਣੀ ਜੀ, ਤੁਸੀਂ ਵਜ਼ੀਰ ਖਾਨ ਤੋਂ ਘੱਟ ਨਹੀਂ ਹੋ। ਤੁਸੀਂ ਅੱਜ ਆ ਕੇ ਇਹ ਕਹੋਗੇ, ਅੱਜ ਅਸੀਂ ਅੱਜ ਵੀ ਰੋਜ਼ ਛਬੀਲਾਂ ਲਾਉਂਦੇ ਹਾਂ। ਦੱਸੋ ਕਿੰਨੇ ਪੀਣ ਵਾਲੇ, ਕਿਹੜੇ ਪਿੰਡ ਤੁਹਾਡੇ ਪੀਣ ਵਾਲੇ ਨੇ? ਅਸੀਂ ਜਾ ਕੇ ਉੱਥੇ ਛਬੀਲ ਲਾਵਾਂਗੇ। ਭੇਜੋ ਆਪਣੇ ਪਿੰਡਾਂ ਦੀ ਲਿਸਟ ਜਿੱਥੇ ਪੀਣ ਵਾਲੇ ਪਾਣੀ ਦੀ ਕਮੀ ਹੈ, ਅਸੀਂ ਜਾ ਕੇ ਛਬੀਲ ਲਾਵਾਂਗੇ। ਪਰ ਪੰਜਾਬ ਦੇ ਪਾਣੀ ਤੇ ਡਾਕਾ ਤਾਂ ਨਾ ਮਾਰੋ। ਤੇ ਇੰਨੀ ਬੇਸ਼ਰਮੀ, ਤੁਸੀਂ ਆ ਕੇ ਕਹਿੰਦੇ ਕਿ ਹਾਂ ਹਾਂ, ਬਿਲਕੁਲ ਸਹੀ ਹੈ, bbmb ਤਾਂ ਸੰਵਿਧਾਨਿਕ, ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦਾ ਜੀ ਇਹ ਜਿਹੜਾ ਇਹ ਦੁਰਉਪਯੋਗ ਕਰੋਗੇ ਤੁਸੀਂ, ਉਹਨਾਂ ਦੇ ਵੱਲੋਂ ਇੰਨਾ ਮਹਾਨ ਜੋ ਸੰਵਿਧਾਨ ਬਣਾਇਆ ਗਿਆ, ਤੁਸੀਂ ਇਹ ਦੁਰਉਪਯੋਗ ਕਰੋਗੇ, ਤੁਸੀਂ ਸਾਡੇ ਗਰੀਬਾਂ ਦਾ, ਕਿਸਾਨਾਂ ਦਾ ਪਾਣੀ ਖੋਹੋਗੇ। ਅਸੀਂ ਆਪਣੇ ਪਿੰਡਾਂ ਦੇ ਪਾਣੀ ਦੀ ਲੜਾਈ ਲੜ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਜਿਹੜਾ ਉਹ ਬਿਲਕੁਲ ਸਹੀ ਹੋ ਰਿਹਾ ਤੇ ਮੈਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਕੜਾ ਵਿਰੋਧ ਹੈ ਮੇਰੀ ਇਹ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਅੱਜ ਨਾਇਬ ਸੈਣੀ ਜੀ ਨੇ ਆ ਕੇ ਪੰਜਾਬ ਦੇ ਵਿੱਚ ਲੁਧਿਆਣੇ ਚ ਆ ਕੇ ਕਿਹਾ ਕਿ ਹਾਂ, bbmb ਦੇ ਸਾਰੇ ਕੰਮ ਸਹੀ ਸੀ, ਇਸ ਦਾ ਮਤਲਬ ਸਾਫ਼ ਹੈ ਕਿ ਉਸ ਸਾਰੇ ਡਿਜ਼ਾਈਨ ਦੇ ਮਾਸਟਰਮਾਈਂਡ ਨਾਇਬ ਸੈਣੀ ਸੀ। ਤੇ ਨਾਲ ਉਹਨੀ ਗੱਲ ਕਹੀ ਗਈ, ਅੱਛਾ ਜੀ, ਆਮ ਆਦਮੀ ਪਾਰਟੀ ਦੇ ਲੀਡਰ ਭ੍ਰਿਸ਼ਟਾਚਾਰ ਹੈ। ਵੀ ਤੁਸੀਂ ਗੱਲ ਕਰੋਗੇ ਬੀਜੇਪੀ ਜੋ ਖੁਦ ਇੱਕ ਵਾਸ਼ਿੰਗ ਮਸ਼ੀਨ ਹੈ, ਤੁਸੀਂ ਦੇਸ਼ ਦੇ ਕੋਈ ਜਿੰਨੇ ਭ੍ਰਸ਼ਟ ਲੀਡਰ ਹੈ, ਜਿਨ੍ਹਾਂ ਦੇ ਉੱਤੇ ਈਡੀ, ਸੀਬੀਆਈ ਦੀ ਰੇਡ ਹੈ, ਕੇਸ ਚੱਲਦੇ ਆ, ਤੁਸੀਂ ਸਾਰੇ ਆਪਣੇ ਆਪ 'ਚ ਜੁਆਇਨ ਕਰਾ ਲਏ ਤੇ ਜਿਹੜੇ ਨਹੀਂ ਜੁਆਇਨ ਆਉਂਦੇ ਉਹਨਾਂ ਨੂੰ ਜੇਲ੍ਹਾਂ 'ਚ ਪਾ ਦਿੰਦੇ ਹੋ। ਤੁਸੀਂ ਗੱਲ ਕਰੋਗੇ। ਨਾਲ ਤੁਸੀਂ ਗੱਲ ਕੀਤੀ ਆਯੁਸ਼ਮਾਨ ਭਾਰਤ ਦੀ।
ਅੱਜ ਹਰਿਆਣੇ ਦਾ ਜਿਹੜਾ ਹੈਲਥ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਦੇਸ਼ ਦੇ ਵਿੱਚ ਸਭ ਤੋਂ ਮਾੜਾ ਹੈ। ਤੁਹਾਡੇ ਜਿਹੜੇ ਜਿੱਥੇ ਗਰੀਬਾਂ ਨੂੰ ਇਲਾਜ ਨਹੀਂ ਮਿਲਦਾ, ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ, ਹੁਣ ਦਿੱਲੀ 'ਚ ਵੀ ਤੁਸੀਂ ਬੇੜਾ ਗਰਕ ਕਰਤਾ। ਪੰਜਾਬ ਦਾ ਅੱਜ ਹੈਲਥ ਇਨਫਰਾਸਟ੍ਰਕਚਰ, ਸਾਡੇ ਆਮ ਆਦਮੀ ਕਲੀਨਿਕ, ਸਾਡੇ ਹਸਪਤਾਲਾਂ 'ਚ ਜੋ ਸੁਧਾਰ ਹੋ ਰਿਹਾ ਤੇ ਹੁਣ ਜੋ ਮਾਨ ਸਾਹਿਬ ਨੇ ਜੋ ਐਲਾਨ ਕੀਤਾ ਹੈ, ਜੋ ਹਰ ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ, ਇੱਕ ਰੈਵੋਲੂਸ਼ਨਰੀ ਕਦਮ ਹੈ ਪੰਜਾਬ ਦੇ ਸਿਹਤ ਕ੍ਰਾਂਤੀ ਦੇ ਵਿੱਚ। ਅਸੀਂ ਤਾਂ ਕੰਮ ਕਰ ਰਹੇ ਹਾਂ, ਪਰ ਅੱਜ ਜਿਸ ਤਰੀਕੇ ਨਾਲ ਤੁਸੀਂ ਆ ਕੇ, ਮੈਨੂੰ ਉਮੀਦ ਸੀ, ਸਾਨੂੰ ਸਾਰੇ ਪੰਜਾਬੀਆਂ ਨੂੰ ਉਮੀਦ ਸੀ ਕਿ ਤੁਸੀਂ ਆ ਕੇ ਘੱਟੋ ਘੱਟ ਹੁਣ ਤਾਂ ਤੁਹਾਡੀ ਜਿਹੜੀ ਹੈ ਤੁਹਾਨੂੰ ਪਤਾ ਲੱਗੂਗਾ ਤੇ ਤੁਸੀਂ ਇਸ ਜੂਨ ਦੇ ਮਹੀਨੇ 'ਚ ਆ ਕੇ ਪੰਜਾਬ ਦੀ ਧਰਤੀ 'ਚ ਆ ਕੇ ਪੰਜਾਬ ਦੇ ਹੱਕ ਦੀ ਗੱਲ ਕਰੋਗੇ। ਪਰ ਤੁਸੀਂ ਆ ਕੇ ਆਪਣੇ ਉਸੇ ਸਟੈਂਡ ਤੇ ਕਾਇਮ ਰਹੇ ਤੇ ਅੱਜ ਦੁਨੀਆ ਨੂੰ, ਦੇਸ਼ ਦੁਨੀਆ ਨੂੰ ਦੱਸ ਦਿੱਤਾ ਕਿ ਤੁਸੀਂ ਉਸ ਸਾਰੇ ਡਿਜ਼ਾਈਨ ਦੇ, ਜੋ ਪੰਜਾਬ ਦੇ ਪਾਣੀ ਦਾ ਚੋਰੀ ਦਾ ਡਿਜ਼ਾਈਨ ਸੀਗਾ, ਤੁਸੀਂ ਉਸ ਦੇ ਮਾਸਟਰਮਾਈਂਡ ਸੀ।